ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਮੋਹਰਾ ਨਸਲ ਦੇ ਝੋਟੀਆਂ ਤਾਜ਼ੀਆਂ ਸੂਈਆਂ ਵੀਆਂ ਬੱਚੇ ਸਮੇਤ ਆ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਜੀ ਮਨਪ੍ਰੀਤ ਸਿੰਘ ਹੈ ਜੀ, ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਹੈ ਜੀ।
ਤਹਿਸੀਲ ਫਿਲੌਰ ਪੈ ਗਈ, ਜ਼ਿਲ੍ਹਾ ਪੈ ਗਿਆ ਲੁਧਿਆਣਾ, ਜ਼ਿਲ੍ਹਾ ਜਲੰਧਰ ਪੈ ਗਿਆ ਆਪਾਂ ਨੂੰ।
ਹਾਂਜੀ, ਆਪਣੇ ਜਲੰਧਰ ਪੈਂਦਾ ਜੀ। ਹਾਂਜੀ, ਦੁਆਬੇ
ਦੁਆਬੇ ਦਾ ਪਿੰਡ ਹੈ ਜੀ, ਲੁਧਿਆਣੇ ਦੇ ਕੋਲ 20 ਕਿਲੋਮੀਟਰ ਹੈ।
ਠੀਕ ਹੈ, ਤੇ ਆਪਣੇ ਪਿੰਡ ਦਾ ਨਾਮ ਜੀ?
ਸ਼ਾਹਪੁਰ ਹੈ ਜੀ।
ਸ਼ਾਹਪੁਰ।
ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
9478474740।
9478474747।
47 40।
ਠੀਕ ਹੈ, ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਠੀਕ ਹੈ, ਅੱਜ ਆਪਾਂ ਚਾਰ ਝੋਟੀਆਂ ਹਰਿਆਣੇ 'ਚੋਂ ਪਰਚੇਸ ਕੀਤੀਆਂ ਹਨਾ?
ਹਾਂਜੀ, ਹਰਿਆਣੇ ਤੋਂ ਪਰਚੇਜ ਕੀਤੀਆਂ। ਅੱਜ ਆਪਣੇ ਤੁਹਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਹੈ ਜੀ।
ਠੀਕ ਹੈ, ਇੱਥੇ ਕਵਰ ਕਰ ਲਈ ਆਪਾਂ।
ਅੱਜ ਇੱਥੇ ਕਵਰ ਕਰ ਲਈ ਪਹੁੰਚ ਜਾਣੀ ਹੈ ਜੀ।
ਇਹ ਹੁਣ ਆਪਣੇ ਉੱਥੇ ਫਿਲੌਰ ਪਹੁੰਚ ਜਾਣਗੀਆਂ, ਗੱਡੀ ਲੱਗੀ ਖੜੀ ਆ।
ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ?
ਇਹ ਬਾਈ ਹੈ ਤਾਂ ਬਲੂਣਿਆ, ਆਪਾਂ ਦੂਏ ਕਰਕੇ ਲਈ ਹੈ।
ਠੀਕ ਹੈ, ਠੀਕ ਹੈ, ਦੰਦੋ ਚੌਗੀ ਹੋਣੀ ਆ?
ਹਾਂਜੀ, ਚੌਗੀ ਹੈ ਜੀ।
ਦੰਦੋ ਚੌਗੀ ਆ ਤੇ ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਹੋ ਗਈ 10 ਦਿਨਾਂ ਦੀ।
10 ਦਿਨਾਂ ਦੀ ਸੂਈ। ਦੁੱਧ ਕਿੰਨਾ ਕੁ ਹਾਜ਼ਰ ਹੈ ਇਸ ਵਕਤ?
18 ਕਿਲੋ ਤਿਆਰ ਹੈ ਜੀ।
18 ਲੀਟਰ ਜਮਾ ਮਨਿਆ ਦਾਂਗੇ ਦੋ ਟਾਈਮ।
ਹਾਂਜੀ, ਚਾਰ ਟਾਈਮ ਬਣਾ ਲਏ।
ਠੀਕ ਆ, ਤੋਰੇ ਮਾੜਾ ਜਿਹਾ ਨੂੰ। ਸੋ ਵੀਰੋ 18 ਲੀਟਰ ਦੁੱਧ ਦੇ ਥੱਲੇ ਹਾਜ਼ਰ ਹੈ ਜਮਾ।
ਹੋਰ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੋਕਾ ਸਿੰਗ ਜਮਾ। ਮਾਲਕਾਂ ਨੇ ਦੱਸਿਆ ਪਲੂਣ ਬਾਰ, ਵੀਰ ਕਹਿੰਦੇ ਤੁਸੀਂ ਦੂਜਾ ਮੰਨ ਕੇ ਇਹਨੂੰ ਖਰੀਦਦਾਰੀ ਕਰ ਸਕਦੇ ਹੋ। ਪੈਠ ਪੁੜੇ ਦੀ ਬਣਤਰ ਤੇ ਕੁਆਲਿਟੀ ਵਗੈਰਾ ਦੇਖੋ, ਝੋਟੀ ਚੰਗੀ ਹੈ, ਜਿੰਦ ਜਾਨ ਵਾਲੀ, ਪੂਰੀ ਸਾਫ ਸੁਥਰੀ। ਹਵਾਨੇ ਤੇ ਨਾੜਾ ਵਗੈਰਾ ਤੇ ਪਿੰਡੇ ਦੇ ਵੀ ਨਾੜਾ ਸੋਹਣੇ ਦਿਖਾਈ ਦੇ ਜਾਂਦੀਆਂ, ਜਿਹਨੂੰ ਅਸਲ ਪਿਓਰ ਮੋਹਰਾ ਕਹਿ ਦਿੰਦੇ ਆ। ਤੇ ਥਣ ਦੇਖੋ ਜਮਾ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਮਿਲਕ ਵੇਨ ਬਹੁਤ ਸੋਹਣੀ ਮੋਟੀ ਜਾਂਦੀ ਪਈ ਆ। ਤੇ ਬਾਈ
ਬਰੀਕ ਚਮੜੀ ਦੀ ਆ, ਕੱਲੀ ਕੱਲੀ ਨਾਸ ਦੀ ਦੀ ਹੈ ਝੋਟੀ ਦੀ।
ਜਮਾ ਜਾਇਜ਼ ਗੱਲ ਆ।
ਹਾਂਜੀ, ਜੈਡ ਬਲੈਕ ਚ ਆ ਗਈ ਆ।
ਤੇ ਨਾ ਆਪਣਾ ਚੋਣ ਚਵਾ ਇੱਕ ਨੰਬਰ ਆਈ, ਕੋਈ ਭੂਰ ਸਰਲਾ, ਕੋਈ ਧਾਰ ਵਗੈਰਾ?
ਇੱਕ ਨੰਬਰ ਜੀ। ਨਹੀਂ ਜੀ, ਇਦਾਂ ਨਾਲ ਲੈਣੇ, 100 ਨੰਬਰ ਹੀ ਲੈਣੇ ਜੀ।
ਠੀਕ ਹੈ, ਸੋ ਉਸ ਗੱਲੋਂ ਤਾਂ ਬੰਦਾ ਬੇਫਿਕਰ ਹੋ ਜੇ ਹਨਾ।
ਜੀ ਜੀ, ਇੱਥੇ ਪਾ।
ਤੇ ਪਿਓਰ ਮੋਹਰਾ ਚ ਪੈਂਦੀ ਆ ਅਸਲ 'ਚ।
ਹਾਂਜੀ, ਜੈਡ ਬਲੈਕ ਆ ਗਈ ਆ।
ਠੀਕ ਹੈ, ਤੇ ਇਹਦਾ ਭਾਅ ਯਾਰ ਕੀ ਰਹੂਗਾ?
ਮੁੱਲ ਤਾਂ ਜੀ 2.5 ਲੱਖ ਰੁਪਈਆ ਜੀ, ਬਾਕੀ ਮਾਨਤਾਨ ਮੌਕੇ ਤੇ।
ਅੱਛਾ ਜੀ, ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂਜੀ, ਹੋ ਜੂਗੀ
ਸੋ ਕੀਮਤ 2.5 ਲੱਖ ਰੁਪਈਆ ਤੇ ਚੋਣ ਚਵਾ ਦੀ ਇੱਕ ਨੰਬਰ ਆ।
ਜੀ।
ਅੱਗੇ 2 ਨੰਬਰ ਝੋਟੀ ਦੇਖਦੇ ਜਿਹੜੀ ਆਪਾਂ ਜੀ। ਇਹ ਬਾਈ ਜੀ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਆ ਸੂਆ, ਕੱਟੀ ਮਗਰੇ ਵੀ ਬਹੁਤ ਬਰੀਕ ਹੈ, ਜ਼ਿਆਦਾ ਬਰੀਕ ਹੈ ਝੋਟੀ।
ਆ ਸੂਈ ਆ, ਦੂਜਾ ਸੂਆ ਤੇ ਕੱਟੀ ਬਹੁਤ ਪਿਆਰੀ ਹੈ ਪਿੱਛੇ ਹਨਾ।
ਹਾਂਜੀ ਹਾਂਜੀ ਜੀ। ਅੱਛਾ, ਛੇਵਾਂ ਦਿਨ ਹੈ ਸੂਈ ਨੂੰ।
ਕਿੰਨਵਾਂ ਦਿਨ? ਛੇਵਾਂ ਦਿਨ ਸੂਈ ਨੂੰ।
ਹਾਂਜੀ, ਦੁੱਧ 18 ਕਿਲੋ ਹੁਣ ਤਿਆਰ ਹੈ।
ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ? 9 ਲੀਟਰ ਟਾਈਮ ਦਾ।
ਟਾਈਮ ਦਾ ਹੀ ਬਣਾ ਦੇਵਾਂਗੇ।
ਚੋਣ ਚਵਾ ਇੱਕ ਨੰਬਰ।
ਇੱਕ ਨੰਬਰ ਜੀ, ਲੈਂਦੇ ਇੱਕ ਨੰਬਰ ਹੈ ਜੀ।
ਭਾਅ ਇਹਦਾ ਕੀ ਰਹੂਗਾ ਜੀ?
ਭਾਜੀ ਮੁੱਲ ਤਾਂ 2,75,000 ਰੁਪਈਆ, ਮਾਨਤਾਨ ਕਰ ਦੇਵਾਂਗੇ ਜੀ।
ਠੀਕ ਹੈ, 275 ਦੇ ਵਿੱਚੋਂ।
ਹਾਂਜੀ ਹਾਂਜੀ, ਕੱਟੀ ਮਗਰ ਆ,
ਦੂਜਾ ਸੂਆ ਸੂਈ ਹੈ ਝੋਟੀ, 2,75,000 ਰੁਪਏ ਦੀ ਕੀਮਤ ਆ। ਸੋ ਪੈਠ ਪੁੜੇ ਦੇ ਬਣਤਰ ਉੱਪਰੋਂ ਕੁਆਲਿਟੀ ਵਗੈਰਾ ਦੇਖੋ, ਤੋਰੀ ਵੀਰੇ ਇਹਨੂੰ।
ਬਰੀਕ ਬਹੁਤ ਜ਼ਿਆਦੀ ਆ।
ਸੋ ਕੱਟੀ ਦੇਖੋ ਪਿੱਛੇ ਬਹੁਤ ਪਿਆਰੀ, ਕਿਸੇ ਚੰਗੇ ਸੀਮਨ ਦੀ ਕੱਟੀ ਆ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ।
M29 ਦੀ ਕੱਟੀ ਆ ਮਗਰ ਜੀ।
ਠੀਕ ਹੈ, M29 M29 ਦੇ ਇਹਦੇ ਪਿੱਛੇ ਹੈਗੇ ਕੱਟੀ। ਸੋ ਬਾਕੀ ਮਿਲਕ ਵੇਨ ਵਗੈਰਾ ਦੇਖੋ ਬਹੁਤ ਮੋਟੀ ਤੇ ਥਣ ਜਮਾ ਕੱਲਾ ਕੱਲਾ ਚਾਰੇ ਨਿਖੜਵੇਂ ਤੇ ਮੁੱਠੀ ਵਾਲੀ ਚਵਾਈ ਆ। ਚੋਣ ਵਗੈਰਾ ਵੀਰ ਕਹਿੰਦਾ ਇੱਕ ਨੰਬਰ ਆ, ਕਿਉਂਕਿ ਆਪਾਂ ਨੂੰ ਪਤਾ 2 ਲੱਖ ਤੋਂ ਬਾਹਰ ਜਦੋਂ ਭਾ ਜਾਂਦਾ ਤੇ ਚੋਣ ਚਵਾ ਮੰਨ ਕੇ ਚਲੋ ਪਸ਼ੂ ਦੀ ਕੁਆਲਿਟੀ ਵੇਖਦੀ ਹੁੰਦੀ ਆ।
ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਕੱਦ ਦੇਖੋ ਝੋਟੀ ਦਾ, ਬਹੁਤ ਵੱਡਾ ਕੱਦ ਆ, ਇਹ ਨਹੀਂ ਗੱਲ ਵੀ ਕਿਸੇ ਪਾਸੇ ਛੋਟੀ ਆ। ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਬਿਲਕੁਲ ਫਿਟਿੰਗ ਵਾਲਾ ਹਵਾਨਾ, ਜਮਾ ਸੂ ਨੂੰ ਟੱਚ ਕਰਦਾ ਪਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸੂ ਦੇ ਨਾਲ ਹਵਾਨਾ ਲੱਗਦਾ ਪਿਆ। ਇਹਦੀ ਕੀਮਤ ਹੈਗੀ ਆ 2,75,000 ਰੁਪਿਆ। ਸੋ ਦੇਖੋ ਤੁਰਦੀ ਹਵਾਨਾ ਵਗੈਰਾ, ਨਾੜਾ ਵਗੈਰਾ ਤੇ ਪਿੱਠ ਪੁੱਠ ਦੀ ਬਣਤਰ, ਚੜਾਈ ਚੜੂਈ ਬਹੁਤ ਜ਼ਿਆਦਾ ਆ, ਪੂਰੀ ਕੁਆਲਿਟੀ ਦੇ ਵਿੱਚ ਝੋਟੀ ਸੂਈ ਸਵਾਈ ਜਮਾ। 2,75,000 ਰੁਪਏ ਕੀਮਤ ਤੇ 18 ਲੀਟਰ ਦੁੱਧ ਦੇ ਥੱਲੇ ਚੋਣ ਦਾ ਇਸ ਵਕਤ ਹਾਜ਼ਰ ਆ। ਤੇ ਐਸਟੀਮੇਟ ਕਿੰਨਾ ਦੁੱਧ ਪਾ ਦੂ ਵੀਰੇ ਹੋਰ?
ਬਾਈ ਜੀ, 22 ਕਿਲੋ ਚਵਾ ਦੂਗੀ, ਇੱਕ ਆਪਣੇ ਪੀਕ ਤੇ ਆ ਕੇ ਪੂਰੀ ਜੀ।
ਤੇ ਮੰਨ ਕੇ ਚੱਲੇ ਵੀ 20 ਕਿਲੋ ਤੋਂ ਪਾਰ ਵਾਲੀ ਆ।
ਵਪਾਰ ਵਾਲੀ ਹੈ ਜੀ, ਗਾਰੰਟੀ ਦਵਾਂਗੇ ਓਟ ਪੂਰੀ ਝੋਟੀ ਦੀ ਜੀ।
ਠੀਕ ਹੈ, ਅੱਗੇ ਗੱਲ ਕਰਦੇ ਆ ਬਾਈ ਜੀ 3 ਨੰਬਰ ਤੇ ਝੋਟੀ ਦੀ ਆਪਾਂ।
ਝੋਟੀ ਬਾਲੀ ਵੱਡੀ ਹੈ ਜੀ, ਝੋਟੀ ਕੱਦ ਕੁੱਦ ਬਹੁਤ ਹੈ ਜੀ, ਜੈਡ ਬਲੈਕ ਚ ਆ ਗਈ।
ਤੇ ਨਾੜੂਆ ਨਾਲ ਆ, ਦਿਨ 2-4 ਹੀ ਲੱਗਦਾ ਸੂਈ ਨੂੰ ਹਨਾ।
ਚੌਥਾ ਦਿਨ ਹੈ ਜੀ ਸੂਈ ਨੂੰ ਜੀ।
ਚੌਥਾ ਦਿਨ ਸੂਆ ਸੂਈ ਆ ਇਹ, ਦੂਜਾ ਸੂਆ ਸੂਈ ਆ।
ਦੂਜਾ ਜੀ।
ਕਿੰਨਾ ਨੈਟ ਹਾਜ਼ਰ ਆ ਇਸ ਵਕਤ ਦੁੱਧ?
ਦੁੱਧ 14 ਤੋਂ ਪਲੱਸ ਹੀ ਹੈ ਜੀ।
14 ਲੀਟਰ ਤੋਂ ਬਾਹਰ ਇਸ ਵਕਤ ਇਹ ਥੱਲੇ ਹਾਜ਼ਰ ਆ।
ਜੀ।
ਤੇ ਅੰਦਾਜ਼ਾ ਜਾਂ ਕਿੰਨਾ ਕੁ ਦੁੱਧ ਪਾ ਦੂ ਆਪਾਂ ਨੂੰ ਇਹ?
ਦੁੱਧ 17-18 ਕਿਲੋ ਆਰਾਮ ਨਾਲ ਚਵਾ ਜੂਗੀ।
ਤੋਰੇ ਵੀਰ ਬਾਹਰ ਨੂੰ। ਤੇ ਬਾਕੀ ਪਿੱਠ ਪੁੜੇ ਦੇ ਬਣਤਰ ਤੇ ਲੇਵਾ ਲੂਵਾ ਦੇਖੋ, ਜਮਾ ਬੈਕ ਸਾਈਡ ਤੇ ਸੂਣ ਲਾਈ ਫਿਰਦੀ ਆ ਤੇ ਚੌੜੀ ਚੂੜੀ ਰਾਜੀ ਰੂਜੀ ਬਹੁਤ ਜ਼ਿਆਦੇ ਆ। ਚੌਥਾ ਦਿਨ ਹੋ ਗਿਆ ਸੂਈ ਨੂੰ, 14 ਕੁ ਲੀਟਰ ਬੋਲੇ ਦੀ ਇਹਦੀ ਸਟਾਰਟਿੰਗ ਆ। ਤੇ ਜਿੰਦ ਜਾਨ ਵੱਡੀ ਵੱਡੀ ਬਹੁਤ ਆ, ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਸੋ ਲੇਵਾ ਵਗੈਰਾ ਦੇਖੋ, ਪਿੱਠ ਪੁੜੇ ਦੀ ਬਣਤਰ, ਚੜਾਈ ਤੇ ਬਾਕੀ ਚੰਗੀ ਕੇਅਰ ਹੋਈ ਵੀ ਆ ਪੂਰੀ ਸਮੀ ਵੀ ਜਮਾ ਪਿਓਰ ਮੋਹਰਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸਿੰਗ ਜਮਾ ਕੋਕਾ ਤੇ ਸੋਹਣਾ ਕੁੰਡਾ ਸਿੰਗ ਮੁੜਿਆ ਲੈ ਚੱਲ ਵੀਰੇ ਤੋਰ ਲੈ ਇੱਧਰ ਨੂੰ। ਸੋ ਜਿੰਦ ਜਾਨ ਤੇ ਬਾਕੀ ਨਾੜਾ ਵਗੈਰਾ ਦੇਖੋ, ਇਹ ਪਿੰਡੇ ਦੇ ਉੱਪਰ ਨਾੜਾ ਕਿੰਨੇ ਦਿਖਾਈ ਦਿੰਦੇ। ਪੂਰੇ ਕੱਦ ਕਾਠ ਵਾਲੀ ਝੋਟੀ ਸੂਈ ਸਵਾਈ ਆ, ਤੀਜੇ ਨੰਬਰ ਤੇ ਦੂਜਾ ਸੂਆ ਜੈਨੂਅਨ, 17 ਤੋਂ 18 ਲੀਟਰ ਦੁੱਧ ਨੇ ਪਾ ਦੇਣਾ। ਇਹਦੀ ਕੀਮਤ ਕੀ ਰਹੂਗੀ ਜੀ?
ਬਾਈ ਜੀ, ਇਹਦਾ 2.25 ਲੱਖ ਰੁਪਈਆ ਜੀ।
2.25 ਲੱਖ ਰੁਪਇਆ।
ਇਹ ਚ ਮਾਣ ਤਾਣ ਹੀ ਹੋਊਗਾ ਮਾੜਾ ਮੋਟਾ ਜੀ।
ਠੀਕ ਹੈ, ਅੱਗੇ ਬਾਈ ਜੀ ਗੱਲ ਕਰਦੇ ਹਾਂ ਆਪਾਂ 4 ਨੰਬਰ ਤੇ ਝੋਟੀ ਦੀ ਜੀ।
4 ਨੰਬਰ ਤੇ ਬਾਹਲੀ ਚੰਗੀ ਆ, ਆਪਣੀ ਇੱਕ ਤੋਂ ਇੱਕ ਚੜ੍ਹਦੀ ਆ, ਬਰੀਕ ਤੋਂ ਬਰੀਕ ਝੋਟੀ ਆ ਜੀ।
ਠੀਕ ਹੈ, ਜਿਹੜੇ ਵੀਰ ਕਹਿੰਦੇ ਵੀ ਸ਼ੌਂਕ ਨਾਲ ਝੋਟੀ ਲੈਣੀ ਹੈ, ਜਦੋਂ ਮਰਜ਼ੀ ਵੀਰ ਆਓ।
ਹਾਂਜੀ, ਆਪਣੇ ਬਾਈ ਜੀ ਆਪਣਾ ਮੈਨੂੰ ਤਾਂ ਚਲੋ YouTube ਤੇ ਮੈਂ ਬਹੁਤ ਵੀਡੀਓ ਪਾਉਣਾ, ਸੰਧੂ ਡੇਅਰੀ ਫਾਰਮ ਤੇ ਵੀ ਇਦਾਂ ਆਉਂਦੀਆਂ।
ਠੀਕ ਹੈ,
ਆਪਣਾ ਫਾਰਮ ਤਾਂ ਬਹੁਤ ਵਧੀਆ ਜੀ ਨਾਲ ਘਰੇ। ਇਹ ਤਾਂ ਇਦਾਂ ਹਰਿਆਣੇ 'ਚ ਤੁਸੀਂ ਮਿਲ ਗਏ ਤਾਂ ਕਰਕੇ ਵੀਡੀਓ ਪਾਉਣ।
ਠੀਕ ਹੈ, ਤੇ ਬਈ ਇੱਥੇ ਆਪਾਂ ਕਵਰ ਕਰਤੀ ਹੈ ਨਾ। ਚਲੋ ਤੇ ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ ਜੀ?
ਹਾਂਜੀ, ਵੀ ਤੁਸੀਂ ਥੋੜੇ ਕਹਿੰਦੇ ਵੀ ਦੂਰ ਪੈਂਦਾ। ਇਹ ਸੂਈ ਨੂੰ ਅੱਜ 7ਵਾਂ 8ਵਾਂ ਦਿਨ ਹੈ ਜੀ।
ਬੱਚਾ ਇਹਦੇ ਪਿੱਛੇ ਕੀ ਆ?
ਇਹ ਮੈਂ ਕੱਟੀ ਹੈ ਜੀ।
ਇਹਦੇ ਮਗਰ ਕੱਟੀ, 7ਵਾਂ 8ਵਾਂ ਦਿਨ ਸੂਈ ਨੂੰ। ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਜੀ?
15 ਤੋਂ ਪਲੱਸ ਹੈ ਜੀ ਹੁਣ ਇਹਦੇ ਥੱਲੇ
15 ਤੋਂ ਪਲੱਸ ਇਹ ਥੱਲੇ ਹਾਜ਼ਰ ਆ। 15 ਲੀਟਰ ਜਮਾ ਚੋਣ ਦਾ ਹਾਜ਼ਰ ਹੈ ਜਮਾ।
ਜੀ। ਹਾਂਜੀ,
ਇਹਦੀ ਕੀਮਤ ਕੀ ਰਹੂਗੀ?
ਇਹ 2,40,000 ਦੀ ਦੇ ਦਵਾਂਗੇ, ਮਾਣ ਤਾਣ ਦਾ ਮਾਣ ਮੋੜ ਕਰ ਦਵਾਂਗੇ ਵਿੱਚੋਂ।
2,40,000 ਦੀ। ਠੀਕ ਆ, 15 ਲੀਟਰ ਨੈਟ ਹਾਜ਼ਰ ਆ।
ਹਾਂਜੀ,
ਤੇ ਐਸਟੀਮੇਟ ਕਿੰਨਾ ਹੈਗਾ ਵੱਧ ਤੋਂ ਵੱਧ ਪਾ ਦੂਗੀ ਜੀ?
ਦੁੱਧ 18 ਕਿਲੋ ਤੋਂ ਪਲੱਸ ਚੱਲੂਗੀ ਜੀ।
18 ਤੋਂ ਪਲੱਸ, ਚੋਣ ਚੋਂ ਇੱਕ ਨੰਬਰ ਜਮਾ ਹਨਾ।
ਹਾਂਜੀ ਹਾਂਜੀ,
ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਤੇ ਬਾਕੀ ਥਣਾਂ 'ਚ ਬਿੱਥੀ ਵਗੈਰਾ ਦੇਖੋ, ਪੂਰਾ ਮੁੱਠੀ ਵਾਲਾ ਥਣ ਆ ਜਮਾ। ਤੇ ਬੂਥੀ ਬਾਥੀ ਦੇਖੋ ਝੋਟੀ ਦੀ ਪੂਰੀ ਚੰਗੀ ਸਾਫ ਸੁਥਰੀ ਤੇ ਸਮੀ ਪਲੀ ਵੀ ਬਹੁਤ ਜ਼ਿਆਦਾ ਹੈਗੀ। ਦੂਜਾ ਸੂਆ ਸੂਈ ਸੋ ਇਹ ਪਲੂਣ ਹੈ ਇਹ।
ਇਹ ਵੀ ਬਾਈ ਜੀ ਪਲੂਣ ਹੀ ਆ ਜੀ। ਹਾਂਜੀ, ਪਲੂਣ ਹੈ ਜੀ।
ਠੀਕ ਹੈ, ਇਹ ਦੋਂਦੀ ਚੌਗੀ ਹੋਣੀ ਇਹ?
ਚੌਗੀ ਆ ਜੀ।
ਚੌਗੀ, ਮੂੰਹੋਂ ਪਲੂਣ ਤੇ ਬਾਕੀ ਥਣਾਂ 'ਚ ਸਪੇਸ ਵਗੈਰਾ ਦੇਖੋ, ਸਾਫ ਸੁਥਰੀ ਰਾਜੀ, ਬਹੁਤ ਸੰਭੀ ਪਲੀ।
ਆਪਣੇ ਕੋ 8-10 ਦਾ ਡੰਗਰ ਇਦਾਂ ਦੇ ਹੁੰਦੇ, 7 ਤੋਂ ਲੈ ਕੇ 10 ਤੱਕ ਬਾਈ ਜੀ ਇਦਾਂ ਦੇ ਡੰਗਰ ਹੁੰਦੇ ਆ।
ਠੀਕ ਹੈ, ਵੀ ਜਿਹੜੇ ਕੁਆਲਿਟੀ ਵਾਲੇ ਹੁੰਦੇ ਵਾ।
ਕੁਆਲਿਟੀ ਵਾਲੇ ਹੁੰਦੇ, ਚੜ੍ਹਦੀ ਚੜ੍ਹਦੀ।
ਤੇ ਨੰਬਰ ਬੋਲੋ ਜੀ ਆਪਣਾ ਦੁਬਾਰਾ।
9478474740। ਆਪਣਾ ਇੰਸਟਾਗ੍ਰਾਮ ਤੇ ਚੈਨਲ ਵੀ ਹੈ, ਚੰਨ ਸਿੰਘ ਡੇਅਰੀ ਫਾਰਮ, ਉਹਨੂੰ ਵੀ ਫੋਲੋ ਕਰ ਲਿਓ।
ਠੀਕ ਹੈ, ਇੰਸਟਾਗ੍ਰਾਮ ਸਰਚ ਕਰ ਸਕਦੇ ਆ।
ਹਾਂਜੀ ਹਾਂਜੀ।
ਤੇ ਆਪਣਾ ਪਿੰਡ ਦੁਬਾਰੇ ਦੱਸਿਓ।
ਸ਼ਾਹਪੁਰ ਪਿੰਡ ਹੈ ਜੀ, ਜ਼ਿਲ੍ਹਾ ਜਲੰਧਰ ਆ, ਤਹਿਸੀਲ ਫਿਲੌਰ ਆ।
ਠੀਕ ਹੈ, ਠੀਕ ਹੈ।
ਤੇ ਇੱਕ ਆਪਣੇ ਡੈਡੀ ਜੀ ਦਾ ਨੰਬਰ ਹੈ 9814613746 ਜੀ।
98146 13746, ਜਦ ਮਰਜ਼ੀ ਆਪਣੇ ਘਰੇ ਪਹੁੰਚੇ ਕੋਈ।
13746। ਜਦ ਮਰਜੀ।
ਇਦਾਂ ਦੇ ਨਗ ਪੰਜ ਸੱਤ ਹੁੰਦੇ ਆ।
ਹਾਂਜੀ।
ਠੀਕ ਹੈ, ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏਗੀ।